ਜੀਵਿਤ ਪਰਮੇਸ਼ਰ ਦੀ ਜੀਵਿਤ ਹਜ਼ੂਰੀ ਦੇ ਵਿੱਚ ਸਭ ਨੂੰ ਜੈ ਮਸੀਹ ਦੀ। ਆਓ ਅਸੀਂ ਪਵਿੱਤਰ ਬਾਈਬਲ ਦੇ ਪਵਿੱਤਰ ਵਚਨਾਂ ਵੱਲ ਜਾਣ ਤੋਂ ਪਹਿਲਾਂ ਆਓ ਅਸੀਂ ਗੱਲ ਕਰੀਏ ਕਿ ਅਸੀਂ ਪਵਿੱਤਰ ਆਤਮਾ ਕਿਵੇਂ ਪਾ ਸਕਦੇ ਹਾਂ, ਕਿਵੇਂ ਅਸੀਂ ਸੱਚੇ ਪਰਮੇਸ਼ਰ ਦੀ ਆਵਾਜ਼ ਨੂੰ ਸੁਣ ਸਕਦੇ ਹਾਂ, ਕਿਵੇਂ ਅਸੀਂ ਉਸ ਦੇ ਨਾਲ ਗੱਲਬਾਤ ਕਰ ਸਕਦੇ ਹਾਂ। ਤਾਂ ਬਾਈਬਲ ਦੱਸਦੀ ਹੈ, ਪਵਿੱਤਰ ਵਚਨ ਦੱਸਦਾ ਹੈ, ਕੂਚ ਉਸ ਦਾ 33 ਅਧਿਆਇ ਉਸ ਦਾ 11 ਵਚਨ ਦੱਸਦਾ ਹੈ, ਤਾਂ ਯਹੋਵਾ ਮੂਸਾ ਨਾਲ ਆਹਮੋ ਸਾਹਮਣੇ ਗੱਲਾਂ ਕਰਦਾ ਸੀ, ਜਿਵੇਂ ਕੋਈ ਮਨੁੱਖ ਆਪਣੇ ਸੱਜਣ ਨਾਲ ਬੋਲਦਾ ਹੈ। ਹਾਲੇਲੂਇਆ, ਪਰਮੇਸ਼ਰ ਤੇਰੀ ਸਤੁਤੀ ਹੋਵੇ ਇਸ ਵਚਨ ਦੇ ਦੁਆਰਾ। ਤਾਂ ਵਚਨ ਆਪਾਂ ਨੂੰ ਦੱਸਦਾ ਹੈ ਕਿ ਜਿਵੇਂ ਮੂਸਾ ਨਾਲ ਪਰਮੇਸ਼ਰ ਨੇ ਆਹਮੋ ਸਾਹਮਣੇ ਗੱਲਬਾਤ ਕੀਤੀ ਅਤੇ ਆਪਣੀ ਪਵਿੱਤਰ ਆਤਮਾ ਦੁਆਰਾ ਪਰਮੇਸ਼ਰ ਨੇ ਆਪਣੇ ਮਿੱਤਰ ਦੀ ਤਰ੍ਹਾਂ ਮੂਸਾ ਨਾਲ ਗੱਲਬਾਤ ਕੀਤੀ। ਜੇਕਰ ਅਸੀਂ ਪਰਮੇਸ਼ਰ ਦੇ ਨਾਲ ਚੱਲਣਾ ਚਾਹੁੰਦੇ ਹਾਂ ਤਾਂ ਪਰਮੇਸ਼ਰ ਨੇ ਸਾਨੂੰ ਇੱਕ ਸਹਾਇਕ ਦਿੱਤਾ ਹੈ, ਉਹ ਹੈ ਪਵਿੱਤਰ ਆਤਮਾ। ਜੇਕਰ ਅਸੀਂ ਪਵਿੱਤਰ ਆਤਮਾ ਪਾਉਣਾ ਚਾਹੁੰਦੇ ਹਾਂ, ਪਵਿੱਤਰ ਆਤਮਾ ਦੇ ਨਾਲ ਗੱਲਬਾਤ ਕਰਨਾ ਚਾਹੁੰਦੇ ਹਾਂ, ਪਰਮੇਸ਼ਰ ਦੀ ਆਵਾਜ਼ ਨੂੰ ਸੁਣਨਾ ਚਾਹੁੰਦੇ ਹਾਂ, ਤਾਂ ਪਰਮੇਸ਼ਰ ਦੇ ਵਚਨ ਦੇ ਅਨੁਸਾਰ ਤਾਂ ਪਰਮੇਸ਼ਰ ਦਾ ਵਚਨ ਦੱਸਦਾ ਹੈ ਕਿ ਮੈਂ ਤੁਹਾਨੂੰ ਪਵਿੱਤਰ ਆਤਮਾ ਦੇ ਨਾਲ ਭਰੂੰਗਾ, ਤਾਂ ਹੀ ਤੂੰ ਮੇਰੇ ਅਦਭੁਤ ਕੰਮਾਂ ਨੂੰ ਦੇਖੇਂਗਾ ਤੇ ਚਮਤਕਾਰਾਂ ਨੂੰ ਪਾ ਸਕੇਂਗਾ। ਇਸ ਅਦਭੁਤ ਚਮਤਕਾਰਾਂ ਨੂੰ ਅਤੇ ਸਾਡੇ ਜੀਵਨਾਂ ਦੇ ਵਿੱਚ ਚਮਤਕਾਰਾਂ ਨੂੰ ਅਸੀਂ ਕਿਵੇਂ ਪਾ ਸਕਦੇ ਹਾਂ? ਇਸ ਨੂੰ ਪਾਉਣ ਲਈ ਸਾਨੂੰ ਆਪਣੇ ਜੀਵਨ ਵਿੱਚ ਆਪਣੇ ਉਧਾਰਕਰਤਾ ਪਰਮੇਸ਼ਰ ਪ੍ਰਭੂ ਯੀਸ਼ੂ ਮਸੀਹ ਨੂੰ ਆਪਣਾ ਉਧਾਰਕਰਤਾ ਮੰਨ ਕੇ ਆਪਣੇ ਪਰਮੇਸ਼ਰ ਦੇ ਅੱਗੇ ਉਸ ਦੇ ਚਰਨਾਂ ਦੇ ਵਿੱਚ ਆਪਣੇ ਜੀਵਨ ਨੂੰ ਸਮਰਪਿਤ ਕਰਨ ਦੇ ਨਾਲ, ਜਿਵੇਂ ਰਸੂਲਾਂ ਦੇ ਕਰਤੱਵ ਉਸ ਦਾ 10 ਅਧਿਆਇ ਉਸ ਦਾ 38 ਵਚਨ ਦੱਸਦਾ ਹੈ, ਅਰਥਾਤ ਯੀਸ਼ੂ ਨਾਸਰੀ ਕਿ ਪਰਮੇਸ਼ਰ ਨੇ ਕਿਸ ਵਿਧੀ ਨਾਲ ਉਹਨੂੰ ਪਵਿੱਤਰ ਆਤਮਾ ਅਤੇ ਸਮਰੱਥਾ ਨਾਲ ਮਸਹ ਕੀਤਾ। ਆਮੀਨ, ਹਾਲੇਲੂਇਆ। ਪਰਮੇਸ਼ਰ ਤੇਰੀ ਸਤੁਤੀ ਹੋਵੇ ਇਹਨਾਂ ਵਚਨਾਂ ਦੇ ਦੁਆਰਾ। ਪਰਮੇਸ਼ਰ, ਪਰਮੇਸ਼ਰ ਜਿਵੇਂ ਤੁਸੀਂ ਆਪਣੇ ਪੁੱਤਰ ਪ੍ਰਭੂ ਯੀਸ਼ੂ ਮਸੀਹ ਨੂੰ ਆਪਣੀ ਪਵਿੱਤਰ ਆਤਮਾ ਦੇ ਨਾਲ ਭਰਿਆ ਪਰਮੇਸ਼ਰ, ਇਸੇ ਤਰ੍ਹਾਂ ਪਰਮੇਸ਼ਰ ਸਾਡੇ ਜੀਵਨ ਹੈ ਜੋ ਪਰਮੇਸ਼ਰ, ਜੋ ਅਸੀਂ ਪਾਪੀ ਹਾਂ ਪਰਮੇਸ਼ਰ, ਸਾਡੇ ਪਾਪਾਂ ਨੂੰ ਪਰਮੇਸ਼ਰ ਸ਼ੁੱਧ ਕਰ ਦੇ ਪਰਮੇਸ਼ਰ, ਹਰ ਇੱਕ ਪ੍ਰਾਣ ਨੂੰ, ਹਰ ਇੱਕ ਜੀਵਨ ਨੂੰ ਪਰਮੇਸ਼ਰ ਆਪਣੀ ਪਵਿੱਤਰ ਆਤਮਾ ਦੇ ਨਾਲ ਪਰਮੇਸ਼ਰ, ਹਰ ਇੱਕ ਹਿਰਦੇ ਨੂੰ ਪਰਮੇਸ਼ਰ ਸ਼ੁੱਧ ਕਰ ਪਰਮੇਸ਼ਰ, ਜੋ ਤੈਨੂੰ ਆਪਣੇ ਜੀਵਨ ਦੇ ਵਿੱਚ ਪਰਮੇਸ਼ਰ ਤੈਨੂੰ ਆਪਣਾ ਉਧਾਰਕਰਤਾ ਮੰਨਦੇ ਹਨ ਪਰਮੇਸ਼ਰ, ਆਪਣੇ ਪਾਪਾਂ ਨੂੰ ਤੇਰੇ ਅੱਗੇ ਮੰਨ ਕੇ ਪਰਮੇਸ਼ਰ ਤੈਨੂੰ ਆਪਣਾ ਉਧਾਰਕਰਤਾ ਮੰਨਦੇ ਹਨ ਪਰਮੇਸ਼ਰ, ਹਰ ਇੱਕ ਜੀਵਨ ਨੂੰ ਪਰਮੇਸ਼ਰ ਜੋ ਤੈਨੂੰ ਪੁਕਾਰ ਰਹੇ ਹਨ ਪਰਮੇਸ਼ਰ, ਉਹਨਾਂ ਦੇ ਹਿਰਦਿਆਂ ਦੇ ਵਿੱਚ ਆ ਪਰਮੇਸ਼ਰ, ਉਹਨਾਂ ਦੇ ਹਿਰਦਿਆਂ ਨੂੰ ਸ਼ੁੱਧ ਕਰ ਪਰਮੇਸ਼ਰ, ਆਪਣੀ ਪਵਿੱਤਰ ਆਤਮਾ ਦੇ ਨਾਲ ਭਰ ਦੇ ਜੋ ਤੈਨੂੰ ਪਰਮੇਸ਼ਰ, ਜੋ ਤੁਸੀਂ ਸਵਰਗ ਦੇ ਵਿੱਚੋਂ ਪਰਮੇਸ਼ਰ, ਤੁਸੀਂ ਇੱਕ ਪ੍ਰੇਮੀ ਪਿਤਾ ਹੋ ਪਰਮੇਸ਼ਰ, ਹਰ ਇੱਕ ਹਿਰਦੇ ਨੂੰ ਪਰਮੇਸ਼ਰ ਜੋ ਤੇਰੇ ਵੱਲ ਪਰਮੇਸ਼ਰ ਤੈਨੂੰ ਪੁਕਾਰਦੇ ਹਨ ਪਰਮੇਸ਼ਰ, ਹਰ ਇੱਕ ਜਵਾਨ ਨੂੰ, ਬੱਚੇ ਨੂੰ ਪਰਮੇਸ਼ਰ ਜੋ ਤੇਰੇ ਚਰਨਾਂ ਦੇ ਨਜ਼ਦੀਕ ਹਨ ਪਰਮੇਸ਼ਰ, ਹਰ ਇੱਕ ਜਵਾਨ ਬੱਚੇ ਨੂੰ ਪਰਮੇਸ਼ਰ ਛੂ ਅਤੇ ਬਲੈਸ ਕਰ ਪਰਮੇਸ਼ਰ, ਹਰ ਇੱਕ ਅਸ਼ੀਸ਼ ਜੋ ਜਵਾਨ ਬੱਚੇ ਮੰਗ ਰਹੇ ਹਨ ਪਰਮੇਸ਼ਰ, ਉਹਨਾਂ ਨੂੰ ਅਸ਼ੀਸ਼ਾਂ ਦੇ ਨਾਲ ਭਰ ਦੇ ਪਰਮੇਸ਼ਰ, ਤੇਰੇ ਚਰਨਾਂ ਦੇ ਨਜ਼ਦੀਕ ਰਹਿਣ ਵਾਲੇ ਬਣ ਜਾਣ ਪਰਮੇਸ਼ਰ। ਹਾਲੇਲੂਇਆ ਪਰਮੇਸ਼ਰ, ਤੇਰੀ ਸੇਵਾ ਦੇ ਲਈ ਪਰਮੇਸ਼ਰ, ਤੇਰੇ ਵਚਨਾਂ ਨੂੰ ਸੁਣਨ ਵਾਲੇ ਨੇ ਪਰਮੇਸ਼ਰ, ਚੱਲਣ ਵਾਲੇ ਬਣ ਜਾਣ ਪਰਮੇਸ਼ਰ, ਹਰ ਇੱਕ ਹਿਰਦੇ ਨੂੰ ਆਪਣੀ ਪਵਿੱਤਰ ਆਤਮਾ ਦੇ ਨਾਲ ਭਰ ਦੇ ਪਰਮੇਸ਼ਰ, ਜੋ ਤੈਨੂੰ ਪੁਕਾਰ ਰਹੇ ਹਨ ਇਸ ਸਮੇਂ ਪਰਮੇਸ਼ਰ, ਹਰ ਇੱਕ ਅਸ਼ੀਸ਼ ਅਤੇ ਇਹਨਾਂ ਪਰਿਵਾਰਾਂ ਦੇ ਵਿੱਚ ਦੇ ਪਰਮੇਸ਼ਰ ਜੋ ਤੈਨੂੰ ਪੁਕਾਰ ਰਹੇ ਹਨ ਪਰਮੇਸ਼ਰ, ਇਹਨਾਂ ਦੇ ਜੀਵਨਾਂ ਦੇ ਵਿੱਚ ਪਰਮੇਸ਼ਰ ਆਲਸ ਨੂੰ ਕੱਢ ਦੇ ਪਰਮੇਸ਼ਰ, ਅਤੇ ਇਹਨਾਂ ਦੇ ਜੀਵਨਾਂ ਦੇ ਵਿੱਚ ਪਰਮੇਸ਼ਰ ਵਚਨਾਂ ਉੱਤੇ ਚੱਲਣ ਵਾਲੇ ਬਣ ਜਾਣ ਪਰਮੇਸ਼ਰ, ਹਰ ਇੱਕ ਜਵਾਨ ਬੱਚੇ ਨੂੰ ਅਸ਼ੀਸ਼ ਦੇ ਪਰਮੇਸ਼ਰ, ਹਰ ਇੱਕ ਪ੍ਰਾਣ ਨੂੰ ਪਰਮੇਸ਼ਰ ਅਸ਼ੀਸ਼ ਦੇ ਪਰਮੇਸ਼ਰ। ਪਰਮੇਸ਼ਰ ਤੇਰਾ ਸਵਰਗੀ ਹੱਥ ਇਹਨਾਂ ਪਰਿਵਾਰਾਂ ਤੇ ਬਣਿਆ ਰਵੇ ਪਰਮੇਸ਼ਰ। ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।